ਕੀ ਹਾਲ ਹੈ ਜੀ ਸਾਰਿਆਂ ਜਿੰਨੇ ਵੀ ਆਪਣੇ YouTube channel ਤੇ Facebook page, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਲੈ ਕੇ ਆਏ ਹਾਂ ਅਰਜਨ, ਜੋ ਕਿ ਰਾਤ ਹੀ ਟਰੈਕਟਰ ਆਇਆ ਜੀ ਆਪਣੇ ਕੋਲੇ। 2011 ਮਾਡਲ ਟਰੈਕਟਰ ਆ ਜੀ। ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ ਤਾਂ ਜੀ 90% ਟਾਇਰ ਨੇ ਟਰੈਕਟਰ ਦੇ, ਗੁੱਡੀਅਰ ਦੇ ਪੱਕੇ 15 ਦੇ। ਅਗਲੇ ਟਾਇਰ ਵੀ 90% ਆ ਜੀ। ਤੇ ਰੰਗ ਪੇਂਟ ਦਾ ਤੁਸੀਂ ਟਰੈਕਟਰ ਦੇਖ ਸਕਦੇ ਹੋ, ਬਹੁਤ ਹੀ ਸਾਫ਼ ਸੁਥਰਾ ਰੰਗ ਪੇਂਟ ਦਾ ਟਰੈਕਟਰ ਆ ਜੀ। ਕੋਈ ਵੀ ਦਿੱਕਤ ਨਹੀਂ ਹੈਗੀ ਟਰੈਕਟਰ 'ਚ। Engine gear okay, double clutch, reverse PTO, ਤੇਲ ਬ੍ਰੇਕ, ਬੰਪਰ ਵਗੈਰਾ ਉੱਤੇ ਲੱਗਿਆ ਹੋਇਆ ਜੀ। ਟਾਇਰ ਬਿਲਕੁਲ 90%, ਬਿਲਕੁਲ ਓਕੇ। ਪਾਵਰ ਸਟੀਅਰਿੰਗ, ਕਿਸੇ ਪਾਸਿਓਂ ਕੋਈ ਵੀ ਕਮੀ ਪੇਸ਼ੀ ਨਹੀਂ ਹੈਗੀ ਟਰੈਕਟਰ 'ਚ। ਹਜੇ ਧੋਣ ਵਾਲਾ ਜੀ ਟਰੈਕਟਰ, ਜਿਵੇਂ ਆਇਆ ਸੀ ਆਪਾਂ ਉਵੇਂ ਤੁਹਾਨੂੰ ਵੀਡੀਓ ਪਾਉਣੇ ਆ। 2011 ਮਾਡਲ, HR number ਆ ਜੀ ਟਰੈਕਟਰ। ਜੇ ਕਿਸੇ ਵੀਰ ਨੂੰ NOC ਚਾਹੀਦੀ ਹੋਵੇ, ਖਰਚਾ ਤੁਹਾਡਾ ਹੋਊਗਾ, NOC ਲੈ ਦਿਆਂਗੇ ਜੀ। ਮਗਰਾੜਾਂ ਦੀ ਹਾਲਤ ਦੇਖ ਸਕਦੇ ਹੋ, ਬਿਲਕੁਲ ਓਕੇ ਕੰਡੀਸ਼ਨ ਦਾ, ਕਿਸੇ ਪਾਸੋਂ ਕੋਈ ਕਮੀ ਪੇਸ਼ੀ ਨਹੀਂ ਹੈਗੀ ਟਰੈਕਟਰ 'ਚ। ਚਲੋ ਇੰਡੀਕੇਟਰ ਲੱਗਣ ਵਾਲੇ ਆ, ਇਹ ਤਾਂ ਆਪਾਂ ਲਾ ਹੀ ਦੇਵਾਂਗੇ। ਬਾਕੀ ਹੁੱਕ ਵਗੈਰਾ, ਲੈਂਕਾਂ ਵਗੈਰਾ ਸਾਫ਼ ਨੇ ਜੀ, ਕੋਈ ਵੀ ਕਮੀ ਪੇਸ਼ੀ ਨਹੀਂ ਹੈਗੀ ਟਰੈਕਟਰ 'ਚ। ਟਾਇਰ ਬਿਲਕੁਲ ਨਵਿਆਂ ਵਰਗੇ ਆ, 90% ਟਾਇਰ ਨੇ ਜੀ। ਨੰਬਰ HR ਆ, 2011 ਮਾਡਲ ਆ, ਸਾਈਡ ਗੇਅਰ ਆ, ਅਰਜਨ 605 ਅਲਟਰਾ 1, ਰੰਗ ਪੇਂਟ ਦਾ ਓਰੀਜਨਲ ਆ ਟਰੈਕਟਰ। ਚੈੱਕ ਕਰ ਸਕਦੇ ਹੋ ਤੁਸੀਂ, ਰੰਗ ਵਗੈਰਾ ਬਹੁਤ ਸੋਹਣਾ ਜੀ ਟਰੈਕਟਰ ਦਾ। ਪਾਵਰ ਸਟੀਅਰਿੰਗ, ਤੇਲ brake, 11 model, HR number. Rate ਰੱਖਿਆ ਜੀ 3 ਲੱਖ ਤੇ 5000 ਰੁਪਈਆ, ਬਾਕੀ ਮੌਕੇ ਤੇ ਮਾਣ ਤਾਨ ਕੀਤਾ ਜਾਊਗਾ। ਲਹਿਰਾ ਮੁਹੱਬਤ, ਜ਼ਿਲ੍ਹਾ ਬਠਿੰਡਾ। ਟਾਇਰ ਚਾਰੇ ਪੱਕੇ ਗੁੱਡੀਅਰ ਦੇ, 15 ਦੇ 90 ਪੈਸੇ। Engine gear okay, self start ਆ ਜੀ। ਇੱਕ ਆਪਣੇ ਕੋਲ ਸਟੈਂਡਰਡ ਖੜਾ ਜੀ, ਜੇ ਕਿਸੇ ਵੀਰ ਨੇ ਘੱਟ ਰੁਪਈਏ ਲਾਉਣੇ ਆ ਤੇ ਸਟੈਂਡਰਡ ਹੈਗਾ ਜੀ, 2011 ਮਾਡਲ ਹੀ ਇਹ ਆ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰੋ, 45% ਟਾਇਰ ਨਾਲ ਦੇ ਆ ਜੀ ਪੱਕੇ ਸੀਐਟ ਦੇ। ਤੇ ਉਹ ਪਿਆ ਕੰਟਰੋਲਰ, ਉਹ ਥੱਲੇ ਪਿਆ ਨਾਲ। ਮਗਰਾੜਾਂ ਦੀ ਕੰਡੀਸ਼ਨ ਚੈੱਕ ਕਰਦੇ ਹੋ, ਸਾਫ ਸੁਥਰੇ ਮਗਰਾੜ ਆ ਜੀ। Double clutch, reverse grand PTO ਸ਼ਾਇਦ ਹੋਵੇ ਤਾਂ ਹੋਵੇ, ਪੱਕਾ ਨਹੀਂ ਕਹਿ ਸਕਦੇ। ਰੰਗ ਪੇਂਟ ਤੁਸੀਂ ਦੇਖ ਸਕਦੇ ਹੋ, ਸਾਰਾ ਟਰੈਕਟਰ ਓਰੀਜਨਲ ਆ ਜੀ, ਸਾਰਾ ਟਰੈਕਟਰ ਓਰੀਜਨਲ। ਮੂਹਰਲੇ ਟਾਇਰ 90 ਪੈਸੇ, ਪਿਛਲੇ 45 ਪੈਸੇ। 450, 2011 ਮਾਡਲ, ਨੰਬਰ ਬਾਹਰ ਦਾ, ਚਾਰ ਸਿਲੰਡਰ, ਇੰਜਨ ਸੀਲਡ ਆ ਜੀ ਹਜੇ ਤੱਕ ਤੇ ਇੰਜਨ ਗੇਅਰ ਬਿਲਕੁਲ ਓਕੇ ਆ ਜੀ। ਕਿਸੇ ਪਾਸਿਓਂ ਕੋਈ ਕਮੀ ਪੇਸ਼ੀ ਨਹੀਂ ਹੈਗੀ ਟਰੈਕਟਰ 'ਚ। ਸੈਲਫ ਸਟਾਰਟ ਕਰਕੇ ਦੇਵਾਂਗੇ ਜੀ। ਪਿਛਲੇ ਟਾਇਰ 45%, ਰੇਟ ਬਿਲਕੁਲ ਹਲਕਾ, 2 ਲੱਖ ਤੇ 5000 ਰੁਪਏ ਡਿਮਾਂਡ ਆ ਜੀ। ਕੱਲਾ ਬੋਨਟ ਰੰਗ ਕਰਾਉਣ ਵਾਲਾ ਤਾਹਾਂ ਤੋਂ ਧੁੱਪ ਦਾ ਕਰਕੇ ਖਰਾਬ ਹੋ ਗਿਆ। ਜੇ ਕਿਸੇ ਵੀਰ ਨੂੰ ਚਾਹੀਦਾ ਹੋਵੇ ਤਾਂ ਆਪਣੇ ਨਾਲ ਕਨੈਕਟ ਕਰਕੇ। ਸਟੈਂਡਰਡ 450, ਚਾਰ ਸਿਲੰਡਰ, 2011 ਮਾਡਲ, ਨੰਬਰ ਬਾਹਰ ਦਾ, 2 ਲੱਖ 5000 ਰੁਪਏ ਰੇਟ ਤੇ ਆਪਣੇ ਨਾਲ ਗੱਲਬਾਤ ਕਰਕੇ ਟਰੈਕਟਰ ਖਰੀਦ ਸਕਦੇ ਹੋ ਜੀ। ਲਹਿਰਾ ਮੁਹੱਬਤ, ਜ਼ਿਲ੍ਹਾ ਬਠਿੰਡਾ। ਇੱਕ ਆਪਾਂ ਦਿਖਾਉਣੇ ਤੁਹਾਨੂੰ 855। ਆਹ ਖੜਾ ਜੀ 855, 1997 ਮਾਡਲ ਆ ਜੀ। ਚਾਰੇ ਟਾਇਰ ਘਸੇ ਨੇ ਜੀ। ਰਿਮ ਮੂਹਰਲੇ ਰਿਮ ਬਿਲਕੁਲ ਨਵੇਂ ਆ ਜੀ। ਪਿਛਲੇ ਬਹੁਤ ਸਾਫ ਸੁਥਰੇ ਰਿਮ ਆ, ਰਿਮ ਰੰਗ ਹੋਏ ਹੋਏ ਨੇ। ਬਾਕੀ ਓਰੀਜਨਲ ਆ ਜੀ ਸਾਰਾ ਟਰੈਕਟਰ, ਕੋਈ ਕਮੀ ਪੇਸ਼ੀ ਨਹੀਂ। ਡਬਲ ਕਲੱਚ, 6 ਝਿਰੀ, ਗਰਾਊਂਡ PTO ਆ ਗਿਆ, ਬੈਕ ਰਿਵਰਸ ਬੈਕ ਕਰਦਾ ਜੀ। ਇੰਜਨ ਗੇਅਰ ਓਕੇ ਆ, ਧੱਕਾ ਸਟਾਰਟ ਆ। ਮਗਰਾੜ 2003 ਮਾਡਲ ਦੇ ਲੱਗੇ ਹੋਏ ਨੇ। 6 ਝਿਰੀ, ਡਬਲ ਕਲੱਚ, 97 ਮਾਡਲ। ਟਰੈਕਟਰ ਦੀ ਕਾਪੀ ਹੈ ਨਹੀਂ ਜੀ। ਜੇ ਕਿਸੇ ਵੀਰ ਨੇ ਲੈਣਾ ਹੋਵੇ, ਟਰੈਕਟਰ ਦੇ ਦਿਆਂਗੇ ਜੀ 95,000 ਰੁਪਏ ਦਾ। ਡਬਲ ਕਲੱਚ, 855, 97 ਮਾਡਲ। ਕਿਸੇ ਪਾਸਿਓਂ ਕੋਈ ਕਮੀ ਪੇਸ਼ੀ ਨਹੀਂ ਹੈਗੀ ਟਰੈਕਟਰ 'ਚ। ਚੈੱਕ ਕਰਕੇ ਤੁਸੀਂ ਟਰੈਕਟਰ ਲਿਜਾ ਸਕਦੇ ਹੋ। ਲੈਂਕਾਂ ਵਗੈਰਾ, ਹੁੱਕ ਵਗੈਰਾ ਸਭ ਕੁਝ ਨਾਲ ਆ ਜੀ। ਪੂਰਾ ਸਾਫ ਸੁਥਰਾ ਟਰੈਕਟਰ ਆ, ਕੋਈ ਕਮੀ ਪੇਸ਼ੀ ਨਹੀਂ ਹੈਗੀ ਟਰੈਕਟਰ 'ਚ। ਜੇ ਕਿਸੇ ਵੀਰ ਨੂੰ ਚਾਹੀਦਾ ਹੋਵੇ ਤਾਂ 855 ਲਿਜਾ ਸਕਦਾ। ਧੰਨਵਾਦ ਵੀਰੇ ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ।